ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਭ ਤੋਂ ਪਹਿਲਾਂ ਉਹੀ ਅਪੀਲ ਜੋ ਅਕਸਰ ਮੈਂ ਕਰਦਾ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਅੱਜ ਜਿਹੜੀ ਮੈਂ ਗੱਲ ਕਰ ਰਿਹਾ ਉਹ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ। ਅੱਜ ਉਹਨਾਂ ਦਾ ਭੋਗ ਪਿਆ, ਬੜਾ ਇਕੱਠ ਸੀ, ਇੰਨਾ ਇਕੱਠ ਕਿ ਸੱਚਮੁੱਚ ਅੱਜ ਸੁਖਬੀਰ ਸਿੰਘ ਬਾਦਲ ਨੂੰ ਨੀਂਦ ਨਹੀਂ ਆਉਣੀ। ਤੁਸੀਂ ਕਹੋਗੇ ਕਿ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਉਹਨੂੰ ਇਹਦਾ ਨੀਂਦ ਨਾਲ ਕੀ ਸੰਬੰਧ? ਬਿਲਕੁਲ ਇਸ ਨੀਂਦ ਨਾਲ ਸੰਬੰਧ ਹੈ, ਕਿਉਂਕਿ ਜਿਸ ਤਰੀਕੇ ਨਾਲ ਇਕੱਤੀ ਸਾਲ ਬਾਅਦ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਹੱਕ ਦੇ ਵਿੱਚ ਲੋਕ ਉੱਠੇ ਨੇ, ਸਿੱਖ ਸੰਗਤ ਉੱਠੀ ਹੈ, ਨਾ ਸਿਰਫ ਗਰਮ ਦਲ ਵਾਲੇ ਜਾਂ ਪੰਥਕ ਜਥੇਬੰਦੀਆਂ, ਬਲਕਿ ਹੁਣ ਤਾਂ ਆਮ ਸੰਗਤ ਵੀ ਇਹ ਕਹਿੰਦੀ ਹੈ ਬਹੁਤ ਧੱਕਾ ਹੋਇਆ ਸੀ। ਤੇ ਸੋਸ਼ਲ ਮੀਡੀਆ ਨੇ, ਉਸ ਵੇਲੇ ਸੋਸ਼ਲ ਮੀਡੀਆ ਨਹੀਂ ਸੀ, ਹੁਣ ਚਸ਼ਮਦੀਦ ਗਵਾਹਾਂ ਦੇ ਨਾਲ ਜਿਹੜਾ ਅਣਮਨੁੱਖੀ ਤਸ਼ੱਦਦ ਹੋਇਆ, ਜਿਸ ਤਰੀਕੇ ਨਾਲ ਸ਼ਹੀਦ ਕੀਤਾ ਗਿਆ, ਉਹ ਬਾਰ-ਬਾਰ ਦਿਖਾਇਆ ਜਾ ਰਿਹਾ ਹੈ, ਦੱਸਿਆ ਜਾ ਰਿਹਾ ਹੈ ਔਰ ਪੁਲਿਸ ਵਾਲੇ ਜਿਹੜੇ ਚਸ਼ਮਦੀਦ ਨੇ ਉਹ ਵੀ ਦੱਸ ਰਹੇ ਨੇ ਵੀ ਕਿਵੇਂ ਹੋਇਆ। ਬੀਪੀ ਤਿਵਾੜੀ ਦੀ ਰਿਪੋਰਟ ਬਾਹਰ ਆਉਣ ਤੋਂ ਬਾਅਦ ਇਹ ਮਸਲਾ ਕਾਫੀ ਜ਼ਿਆਦਾ ਜਿਹੜਾ ਹੈ ਤੂਲ ਫੜ ਚੁੱਕਿਆ ਹੈ, ਇਹ ਗੱਲ ਸਮਝ ਲੈਣੀ ਚਾਹੀਦੀ ਹੈ। ਔਰ ਦੂਜੀ ਗੱਲ, ਜਦੋਂ ਅੱਜ ਭੋਗ ਪਿਆ ਔਰ ਉੱਥੇ ਇਕੱਠ ਤਾਂ ਜਿਹੜਾ ਸੀ, ਲੇਕਿਨ ਦੋ ਗੱਲਾਂ ਉਹਦੇ ਚ ਅਹਿਮ ਨੇ। ਗਿਆਨੀ ਰਘਬੀਰ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਬੋਲਣਾ, ਸੰਦੇਸ਼ ਮੀਡੀਆ ਨੂੰ ਦੱਸਣਾ, ਤੇ ਦੂਜਾ ਹਰਜਿੰਦਰ ਸਿੰਘ ਧਾਮੀ। ਜਥੇਦਾਰ ਸਾਹਿਬ ਇਹ ਕਹਿੰਦੇ ਨੇ ਕਿ ਜਿਸ ਤਰੀਕੇ ਨਾਲ ਇਹਨਾਂ ਨੂੰ ਸ਼ਹੀਦ ਕੀਤਾ ਗਿਆ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਸੀ। ਇਹ ਇਕੱਤੀ ਸਾਲ ਜੋ ਕੁਝ ਨਹੀਂ ਹੋ ਸਕਿਆ ਉਹ ਹੁਣ ਹੋਣਾ ਚਾਹੀਦਾ ਹੈ। ਤੇ ਉਹਦੇ ਲਈ ਕਹਿੰਦੇ ਮੈਂ ਸ਼੍ਰੋਮਣੀ ਕਮੇਟੀ ਨੂੰ ਕਹਿ ਦਿੱਤਾ ਹੈ, ਅਕਾਲ ਤਖਤ ਸਾਹਿਬ ਨੇ ਆਦੇਸ਼ ਦੇ ਦਿੱਤਾ ਹੈ ਕਿ ਇਹ ਜਿਹੜੇ ਵੀ ਇਹਦੇ ਲਈ ਜ਼ਿੰਮੇਵਾਰ ਨੇ ਉਹਨਾਂ ਤੇ ਕਾਨੂੰਨੀ ਕਾਰਵਾਈ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜਥੇਦਾਰ ਸਾਹਿਬ ਨੇ ਗੱਲ ਕਹੀ। ਤੇ ਹਰਜਿੰਦਰ ਸਿੰਘ ਧਾਮੀ ਅੱਜ ਮੈਂ ਸੁਣਿਆ ਭੋਗ ਤੇ ਕਹਿੰਦੇ ਇਹ ਸੁਣੇ ਗਏ ਕਿ ਜੀ ਜਿਸ ਤਰੀਕੇ ਨਾਲ ਇਹ ਸ਼ਹੀਦ ਹੋਏ ਨੇ ਜਥੇਦਾਰ, ਵੈਸੇ ਤਾਂ ਉਹਨਾਂ ਦਾ ਇਹ ਕਹਿਣਾ ਠੀਕ ਸੀ ਕਿ ਕੌਮ ਦੇ ਵਿੱਚ ਸ਼ਹੀਦ ਲਗਾਤਾਰ ਹੋ ਰਹੇ ਨੇ, ਜਿਹੜੇ ਕਰ ਰਹੇ ਨੇ ਸ਼ਹੀਦ, ਉਹਨਾਂ ਦੀ ਗਿਣਤੀ ਮੁੱਕ ਜੂ, ਸ਼ਹੀਦਾਂ ਦੀ ਗਿਣਤੀ ਨਹੀਂ ਮੁੱਕਣੀ। ਇਸ ਤਰ੍ਹਾਂ ਦੀ ਉਹਨਾਂ ਨੇ ਭਾਵੁਕ ਸਟੇਟਮੈਂਟ ਦਿੱਤੀ ਤੇ ਨਾਲ ਇਹ ਕਿਹਾ ਕਿ ਅਸੀਂ ਪਹਿਲਾਂ ਹੀ ਇਹਨਾਂ ਨੂੰ ਸਿੱਖ ਅਜਾਇਬ ਘਰ 'ਚ ਇਹਨਾਂ ਦੀ ਤਸਵੀਰ ਲਾਈ ਹੋਈ ਹੈ। ਇੱਕ ਐਲਾਨ ਹੋਰ ਕੀਤਾ ਸ਼੍ਰੋਮਣੀ ਕਮੇਟੀ ਵੱਲੋਂ ਕਿ ਅਸੀਂ ਆਏ ਵਰੇ ਇੱਕ ਜਨਵਰੀ ਨੂੰ ਸ਼ਹੀਦੀ ਸਮਾਗਮ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਮਨਾਇਆ ਕਰਾਂਗੇ। ਤੇ ਨਾਲ ਇੱਕ ਗੱਲ ਜਿਹੜੀ ਹੋਰ ਉਹਨਾਂ ਨੇ ਕਹੀ ਕਿ ਮੈਂ ਬੇਨਤੀ ਕਰਦਾ ਸਿੰਘ ਸਾਹਿਬਾਨ ਨੂੰ ਕਿ ਇਹਨਾਂ ਨੂੰ ਕੌਮ ਦੇ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਇਹ ਮੰਗ ਕੀਤੀ ਜਥੇਦਾਰ ਹਰਜਿੰਦਰ ਸਿੰਘ ਧਾਮੀ ਨੇ। ਤੇ ਹੁਣ ਤੁਸੀਂ ਕਹੋਗੇ ਕਿ ਧਾਮੀ ਸਾਹਿਬ ਤੇ ਗਿਆਨੀ ਰਘਵੀਰ ਸਿੰਘ, ਇਹਨਾਂ ਦਾ ਸੁਖਬੀਰ ਸਿੰਘ ਬਾਦਲ, ਇਹ ਤਾਂ ਮਤਲਬ ਸ਼੍ਰੋਮਣੀ ਕਮੇਟੀ ਤੇ ਲੋਕ ਤਾਂ ਇਹ ਕਹਿੰਦੇ ਨੇ ਸਾਰਾ ਕੁਝ ਚਲਾਈ ਜਿਹੜੇ ਹੈ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਕਮੇਟੀ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ, ਤੇ ਫਿਰ ਉਹਨਾਂ ਦੀ ਨੀਂਦ ਕਿਵੇਂ ਉੱਡ ਗਈ? ਉਹ ਇਸ ਕਰਕੇ ਉੱਡ ਗਈ ਕਿ ਹੁਣ ਇਹ ਗੱਲ ਚੱਲ ਪਈ ਕਿ ਇਕੱਤੀ ਸਾਲ ਬਾਅਦ ਇੱਕ ਰਿਪੋਰਟ ਜਿਹੜੀ ਹੁਣ ਜਨਤਕ ਹੋਈ ਹੈ, ਜਦੋਂ ਇਹਨਾਂ ਦੀ ਸਰਕਾਰ ਸੀ, ਰਿਪੋਰਟ ਤਰਾਨਵੇਂ ਜਾਂ ਬਾਨਵੇਂ ਦੇ ਵਿੱਚ, ਤਰਾਨਵੇਂ ਚ ਆ ਗਈ ਸੀ ਰਿਪੋਰਟ, ਤੇ ਉਹ ਰਿਪੋਰਟ ਤੇ ਉੱਤੇ ਪ੍ਰਕਾਸ਼ ਸਿੰਘ ਬਾਦਲ ਕਿਉਂ ਬੈਠ ਗਏ? ਕਿਉਂ ਨਹੀਂ ਉਸ ਵੇਲੇ ਉਹਨਾਂ ਨੇ ਇਹ ਤੇ ਕਾਰਵਾਈ ਕੀਤੀ? ਤੇ ਦੂਜੇ ਅੱਠ ਸਾਲ ਸੁਖਬੀਰ ਸਿੰਘ ਬਾਦਲ ਗ੍ਰਹਿ ਮੰਤਰੀ ਰਹੇ, ਉਦੋਂ ਰਿਪੋਰਟ ਕਿੱਥੇ ਸੀ? ਪਤਾ ਸੀ ਉਹਨਾਂ ਨੂੰ, ਸਭ ਕੁਝ ਸੀ। ਤੇ ਇਸ ਕਰਕੇ ਲੋਕ ਤਾਂ ਇਹ ਸਮਝਦੇ ਨੇ ਜਿਵੇਂ ਬੇਅਦਬੀ ਰਿਪੋਰਟ ਆਪ ਲੋਕਾਂ ਨੂੰ ਚੁੱਪ ਕਰਾਉਣ ਲਈ, ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਪਾਉਣ ਲਈ ਜਸਟਿਸ ਜੋਰਾ ਸਿੰਘ ਦਾ ਕਮਿਸ਼ਨ ਬਣਾਤਾ, ਰਿਪੋਰਟ ਨਹੀਂ ਫੜੀ, ਰਿਪੋਰਟ ਫੜਨੀ ਨਹੀਂ ਆਇਆ ਕੋਈ, ਸ਼ਾਇਦ ਕਿਸੇ ਕਲਰਕ ਜਾਂ ਸੁਪਰਡੈਂਟ ਨੂੰ ਰਿਪੋਰਟ ਫੜਾਈ ਗਈ ਸੀ ਉਹ, ਤੇ ਉਸੇ ਤਰੀਕੇ ਨਾਲ ਬੀਪੀ ਤਿਵਾੜੀ ਦੀ ਰਿਪੋਰਟ ਦੱਬ ਲਈ ਗਈ। ਤੇ ਇਸ ਗੱਲ ਨੂੰ ਹੋਰ ਹਵਾ ਉਦੋਂ ਮਿਲੀ ਜਦੋਂ ਆਈਏਐਸ ਗੁਰਤੇਜ ਸਿੰਘ ਨੇ ਇਹ ਗੱਲ ਕਹੀ ਕਿ ਮੈਂ ਇਹ ਕਹਿਣ ਗਿਆ ਸੀ ਕਿ ਤੁਸੀਂ ਕਾਰਵਾਈ ਕਰੋ ਬਾਦਲ ਸਾਹਿਬ, ਲੇਕਿਨ ਬਾਦਲ ਸਾਹਿਬ ਨੇ ਮੈਨੂੰ ਕਿਹਾ ਕਿ ਤੁਸੀਂ ਬੈਠ ਜਾਓ, ਮੈਂ ਆਉਣਾ ਹੈ, ਮੈਂ ਮਿਲਦਾ ਤੁਹਾਨੂੰ। ਕਹਿੰਦੇ ਮੈਨੂੰ ਵੇਟਿੰਗ ਰੂਮ 'ਚ ਬਿਠਾਤਾ, ਲੇਕਿਨ ਦੂਜੇ ਪਾਸੇ ਮੈਨੂੰ ਮੈਂ ਵੇਟ ਕਰਦਾ ਰਿਹਾ, ਗੁਰਤੇਜ ਸਿੰਘ ਕਹਿੰਦੇ, ਤੇ ਉਸ ਤੋਂ ਬਾਅਦ ਦੂਜੇ ਪਾਸੇ ਦੀ ਬਾਦਲ ਸਾਹਿਬ ਚਲੇ ਗਏ ਬਿਨਾਂ ਮਿਲੇ, ਬਿਨਾਂ ਮੀਟਿੰਗ ਤੋਂ। ਤੇ ਇਹ ਗੱਲ, ਇਹ ਵੀਡੀਓ ਵੀ ਜਿਹੜੀ ਹੈ ਵਾਇਰਲ ਹੋ ਰਹੀ ਹੈ। ਹੁਣ ਸੁਖਬੀਰ ਸਿੰਘ ਬਾਦਲ ਦੀ ਚਿੰਤਾ, ਸ਼੍ਰੋਮਣੀ ਅਕਾਲੀ ਦਲ ਦੀ ਚਿੰਤਾ ਇਹ ਹੈ ਕਿ ਪਹਿਲਾਂ ਹੀ ਉਹਨਾਂ ਤੇ ਬਹੁਤ ਦੋਸ਼ ਲੱਗੇ ਨੇ, ਪਹਿਲਾਂ ਹੀ ਉਹਨਾਂ ਤੇ ਦੋਸ਼ ਲੱਗੇ ਕਿ ਪੁਲਿਸ ਮੁਕਾਬਲਿਆਂ 'ਚ ਕੁਛ ਨਹੀਂ ਕੀਤਾ, ਪਹਿਲਾਂ ਹੀ ਦੋਸ਼ ਲੱਗਿਆ ਕਿ ਸੁਮੇਧ ਸੈਣੀ ਜੋ ਇਹਨਾਂ ਲਈ ਜ਼ਿੰਮੇਵਾਰ ਸੀ ਉਹਨੂੰ ਡੀਜੀਪੀ ਲਾਇਆ, ਪਹਿਲਾਂ ਹੀ ਉਹਨਾਂ ਕਿ ਉਹਨਾਂ ਨੇ ਜਿਹੜੇ ਉਸ ਵੇਲੇ ਦੇ ਖਾੜਕੂ ਸਿੰਘ ਸੀ ਉਹਨਾਂ ਪ੍ਰਤੀ ਉਹਨਾਂ ਦਾ ਦੋਹਰਾ ਸਟੈਂਡ ਰਿਹਾ। ਤੋ ਇਹ ਸਾਰੀਆਂ ਗੱਲਾਂ 'ਚ ਇੱਕ ਨਵੀਂ ਗੱਲ ਹੋਰ ਜੁੜ ਗਈ ਤੇ ਜਿਹੜੀ ਬੜੀ ਖਤਰਨਾਕ ਸ਼੍ਰੋਮਣੀ ਅਕਾਲੀ ਦਲ ਲਈ ਹੋ ਸਕਦੀ ਹੈ, ਸਿੱਧ ਹੋ ਸਕਦੀ ਹੈ, ਜਿਹੜਾ ਪਹਿਲਾਂ ਹੀ ਬਹੁਤ ਬੁਰੀ ਤਰੀਕੇ ਨਾਲ ਸਿਆਸਤ ਦੇ ਵਿੱਚ ਕਾਰਨਰ ਹੋਇਆ ਹੋਇਆ ਹੈ। ਸਿਰਫ ਦੋ, ਢਾਈ, ਤਿੰਨ ਐਮਐਲਏ, ਜੇ ਮਨਪ੍ਰੀਤ ਇਆਲੀ ਨੂੰ ਮੰਨ ਵੀ ਲਈਏ ਤਾਂ ਤਿੰਨ ਐਮਐਲਏ ਜਿਹੜੇ ਨੇ ਸਿਰਫ ਉਹਨਾਂ ਦੇ, ਜਿਹੜੇ ਪੱਚੀ ਸਾਲ ਰਾਜ ਕਰਨਾ ਚਾਹੁੰਦੇ ਸੀ। ਤੇ ਲੋਕ ਹੁਣ ਇਸ ਗੱਲ ਨੂੰ ਵੀ ਉਠਾ ਰਹੇ ਨੇ ਕਿ ਤੁਸੀਂ ਉਸ ਵੇਲੇ ਕੀ ਕੀਤਾ, ਸਿੱਖ ਸ਼ਹੀਦਾਂ ਨਾਲ ਤੁਹਾਡਾ ਤੁਹਾਡਾ ਸਟੈਂਡ ਕੀ ਸੀ? ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥਕ ਜਥੇਬੰਦੀ ਸੀ, ਉਹ ਜਥੇਬੰਦੀ ਜਿਹੜੀ ਸ਼ਹੀਦਾਂ ਦੀ ਜਥੇਬੰਦੀ, ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਤੇ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਜਿਸ ਤਰ੍ਹਾਂ ਜਿਹੜਾ ਹੈ ਮੋਰਚੇ ਲਾਏ, ਉਹ ਜਥੇਬੰਦੀ ਜਿਹਨੇ ਅੰਗਰੇਜ਼ਾਂ ਦੇ ਦੇ ਨੱਕ 'ਚ ਦਮ ਕਰਤਾ, ਉਹ ਜਥੇਬੰਦੀ ਜਿਹਦੇ ਬਾਰੇ ਗਾਂਧੀ ਨੂੰ ਵੀ ਕਹਿਣਾ ਪਿਆ ਸੀ ਕਿ ਅਸੀਂ ਇਹ ਕੁੰਜੀਆਂ ਦਾ ਮੋਰਚਾ ਨਹੀਂ ਜਿੱਤਿਆ, ਅਸੀਂ ਆਜ਼ਾਦੀ ਦੀ ਪਹਿਲੀ ਲੜਾਈ ਜਿੱਤੀ, ਉਹ ਜਥੇਬੰਦੀ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਅੱਜ ਕਿੱਥੇ ਪਹੁੰਚ ਗਿਆ ਤੇ ਉਹਦੇ ਕਾਰਨ ਕੀ ਸੀ? ਉਹਦੇ ਲਈ ਹੁਣ ਜ਼ਿੰਮੇਵਾਰੀ ਜਿਹੜੀ ਹੈ ਫਿਕਸ ਹੋ ਰਹੀ ਹੈ ਸੁਖਬੀਰ ਸਿੰਘ ਬਾਦਲ ਦੀ। ਪ੍ਰਕਾਸ਼ ਸਿੰਘ ਬਾਦਲ ਤਾਂ ਚਲੇ ਗਏ, ਤੋਂ ਇਸ ਕਰਕੇ ਲੋਕ ਹੁਣ ਇਹ ਗੱਲਾਂ ਕਰਦੇ ਨੇ ਕਿ ਕਿੱਥੇ ਕਿੱਥੇ ਮਾਫੀ ਮੰਗੋਗੇ, ਕਿਹੜੀ ਕਿਹੜੀ ਮਾਫੀ ਮੰਗੋਗੇ, ਕਿਹੜੇ ਕਿਹੜੇ ਕੰਮਾਂ ਲਈ ਮਾਫੀ ਮੰਗੋਗੇ, ਕਿਹੜੀਆਂ ਗਲਤੀਆਂ ਲਈ ਮਾਫੀ ਮੰਗੋਗੇ। ਇਹ ਗਲਤੀਆਂ ਨਹੀਂ, ਇਹ ਤਾਂ ਗੁਨਾਹ ਨੇ। ਕਿਹੜੇ ਕਿਹੜੇ ਗੁਨਾਹ ਤੇ ਗੁਨਾਹ ਮਾਫੀਯੋਗ ਹੁੰਦੇ ਨੇ, ਇਹ ਵੀ ਲੋਕ ਸਵਾਲ ਕਰਦੇ ਨੇ। ਤੇ ਜਿਸ ਤਰੀਕੇ ਨਾਲ ਗੁਰਦੇਵ ਸਿੰਘ ਕਾਉਂਕੇ ਦਾ ਕੇਸ ਮੁੜ ਉੱਠਿਆ ਔਰ ਜਿਹੜਾ ਜਿਸ ਤਰੀਕੇ ਨਾਲ ਉੱਠਿਆ, ਜਿਸ ਤਰੀਕੇ ਨਾਲ ਲੋਕਾਂ ਨੂੰ ਅਪੀਲ ਕਰ ਰਹੀ ਹੈ ਗੱਲ, ਤੇ ਇਹਦਾ ਜਵਾਬ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਕੋਲ ਹੈ, ਨਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਕੋਲ ਹੈ। ਹਾਂ, ਇੱਕ ਗੱਲ ਸਮਝ ਨਹੀਂ ਆਈ ਕਿ ਗਿਆਨੀ ਰਘਵੀਰ ਸਿੰਘ ਨੇ ਜਿਹੜੀ ਇਹ ਗੱਲ ਪਾਤੀ ਜਥੇਦਾਰ ਨੇ ਕਿ ਤੁਸੀਂ ਇਹ ਤੇ ਕਾਰਵਾਈ ਕਰੋ, ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਿਹੜੀ ਇਹ ਗੱਲ ਕਰ ਰਹੇ ਨੇ, ਕੀ ਇਹ ਕੈਮੋਫਲੇਜ ਕਰਨ ਦੇ ਕੀਤਾ ਕਿ ਉਹਨਾਂ ਨੂੰ ਨਹੀਂ ਪਤਾ ਸੀ ਕਿ ਲੋਕ ਇਸ ਗੱਲੋਂ ਉੱਠ ਖੜਨਗੇ, ਜਾਂ ਬਿਨਾਂ ਪੁੱਛੇ ਕੀਤਾ? ਬਿਨਾਂ ਪੁੱਛੇ ਤਾਂ ਕੀਤਾ ਨਹੀਂ ਜਾ ਸਕਦਾ, ਤਾਂ ਫਿਰ ਕਿਵੇਂ ਕੀਤਾ? ਇਹ ਤਾਂ ਤੁਸੀਂ ਵੀ ਜਿਹੜੇ ਲਗਾਤਾਰ ਸਿੱਖ ਸਿਆਸਤ ਨਾਲ ਬਾ ਵਾਸਤਾ ਹੋ, ਉਹ ਜਾਣਦੇ ਹੋਣਗੇ। ਤੇ ਇਹ ਗੱਲ ਜ਼ਰੂਰ ਮੈਂ ਚਾਹੂੰਗਾ ਕਿ ਤੁਸੀਂ ਇਸ ਵੀਡੀਓ ਦੇ ਰਾਹੀਂ ਜਿਹੜਾ ਆਪਣਾ ਹੰਗਾਰਾ ਜ਼ਰੂਰ ਦਿਓ ਕਿ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹ ਆਜ਼ਾਦਾਨਾ ਤੌਰ ਤੇ ਇਸ ਤਰ੍ਹਾਂ ਦੀ ਗੱਲ ਕਹਿ ਰਹੇ ਨੇ ਤੇ ਜਾਂ ਐਕਟੀਵਿਟੀ ਹੋ ਰਹੀ ਹੈ ਜਾਂ ਸੁਖਬੀਰ ਸਿੰਘ ਬਾਦਲ ਨੂੰ ਪੁੱਛ ਕੇ ਹੋ ਰਹੀ ਹੈ। ਜੇ ਬਿਲਕੁਲ ਆਜ਼ਾਦਾਨਾ ਹੋ ਰਹੀ ਹੈ ਤਾਂ ਕੀ ਸ਼੍ਰੋਮਣੀ ਕਮੇਟੀ ਆਜ਼ਾਦ ਹੋਗੀ, ਜਿਹਨੂੰ ਕਹਿੰਦੇ ਕਿ ਬਾਦਲਾਂ ਦੇ ਜਿਹੜੇ ਹੈ ਕਬਜ਼ੇ 'ਚ ਹੈ? ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਆਪਾਂ ਲੱਭਣੇ ਨੇ, ਤੇ ਮੈਨੂੰ ਲੱਗਦਾ ਕਿ ਤੁਸੀਂ ਵੀ ਆਪਣਾ ਆਪਣਾ ਪੱਖ ਰੱਖੋਗੇ ਤਾਂ ਕਿ ਆਪਾਂ ਕਿਸੇ ਹੋਰ ਵੀਡੀਓ 'ਚ ਇਹ ਤੇ ਚਰਚਾ ਕਰ ਸਕੀਏ। ਅੱਜ ਇੰਨਾ ਹੀ, ਮਿਲਦੇ ਆ ਆਪਾਂ ਕਿਸੇ ਹੋਰ ਵੀਡੀਓ 'ਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।